ਅੱਛੇ suits ਲੈ ਕੇ ਆਏ ਹਾਂ ਤੁਹਾਡੇ ਲਈ, ਪਾਕਟ ਫ੍ਰੈਂਡਲੀ suits ਹੋਣਗੇ ਜੀ ਅੱਜ, ਠੀਕ ਹੈ ਜੀ। ਆ ਬਾਟਮ, ਬੜੇ ਹੀ ਪਿਆਰੇ ਆਹ ਵਾਲੇ ਕਲਰਸ ਚੱਲਨੇ ਹੈਗੇ ਨੇ ਹੁਣ। 12 ਮਹੀਨੇ ਪੈਣ ਵਾਲਾ ਫੈਬਰਿਕ ਹੈ ਨਾਲੇ, ਸਭ ਤੋਂ ਵੱਡੀ ਗੱਲ ਹੈ। ਆ ਦੇਖੋ ਜੀ, ਮਿਸ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਜਿਨ੍ਹਾਂ ਨੂੰ ਵੀ ਪਸੰਦ ਆਂਦੇ ਹੈ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਤੇ ਦੋ ਭੇਜ। Pure crepe ਆਉਂਦੀ ਹੈ ਨਾ ਜਿਹੜੀ, ਇਹ ਉਹ ਹੈ, ਇਹਦੇ ਨਾਲ ਨਾ ਅਟੈਚ ਹੀ ਹੋਣਾ ਹੈ ਸਾਰਾ ਕੁਝ। ਪੂਰਾ 7.5 ਮੀਟਰ ਕੱਪੜਾ ਹੁੰਦਾ ਹੈ, ਪੂਰਾ ਫੁੱਲ ਅਟੈਚ ਹੁੰਦਾ ਹੈ, ਸੈਮੀ ਨਹੀਂ ਹੈਗਾ ਇਹ, ਠੀਕ ਹੈ ਜੀ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਹੈ ਕਿ ਤੁਹਾਨੂੰ ਪਿਓਰ ਕਿਹੜੇ ਭਾਅ ਦੇ ਰਹੇ ਆ, ਠੀਕ ਹੈ। ਬਿਊਟੀਫੁਲ ਪੀਸ, ਆ ਦੇਖੋ ਜੀ, ਗਲਾ ਮਿਲੇਗਾ ਤੁਹਾਨੂੰ ਇਦਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਅੱਛੇ suits ਲੈ ਕੇ ਆਏ ਹਾਂ ਤੁਹਾਡੇ ਲਈ, ਪਾਕਟ ਫ੍ਰੈਂਡਲੀ suits ਹੋਣਗੇ ਜੀ ਅੱਜ, ਕਿਉਂਕਿ ਤੁਹਾਨੂੰ ਪਤਾ ਉਹ ਵੀਡੀਓ ਵੀ ਜਲਦੀ ਕੱਢ ਦਈਦੀ ਹੈ ਕਿ ਜਿਹੜਾ ਹਰ ਕੋਈ ਉਹ ਸੂਟ ਨੂੰ ਲੈ ਸਕੇ, ਠੀਕ ਹੈ। ਹੁਣ ਇਹ ਸਾਡੇ ਕੋਲ ਆਏ, ਅੱਜ ਦੀ ਜਿਹੜੀ ਹੈਗੀ ਹੈ ਕਲੈਕਸ਼ਨ, ਸਟਾਰਟਿੰਗ suits ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਨੋਮੀਨਲ ਰੇਂਜ ਹੋਏਗੀ ਜੀ। 1350 ਪ੍ਰਾਈਸ ਪਹਿਲਾਂ ਦੱਸਤਾ ਜੇ, 1350 ਦਾ ਪ੍ਰਾਈਸ ਹੋਏਗਾ ਜੀ, 2.5-2.5 ਮੀਟਰ ਕੱਟ। ਆ ਦੇਖੋ ਜੀ, ਆ ਬਾਟਮ ਆਏਗੀ, ਠੀਕ ਹੈ ਜੀ, ਆ ਬਾਟਮ, ਬੜੇ ਹੀ ਪਿਆਰੇ ਆਹ ਵਾਲੇ ਕਲਰਸ ਚੱਲਨੇ ਹੈਗੇ ਨੇ ਹੁਣ। 12 ਮਹੀਨੇ ਪੈਣ ਵਾਲਾ ਫੈਬਰਿਕ ਹੈ ਨਾਲੇ, ਸਭ ਤੋਂ ਵੱਡੀ ਗੱਲ ਹੈ। ਆ ਦੇਖੋ ਜੀ, ਇਹ ਸ਼ਰਟ ਆਏਗੀ, ਹੁਣ ਜ਼ਿਆਦਾ ਪਤਾ ਲੱਗ ਰਿਹਾ ਹੈ, ਠੀਕ ਹੈ ਜੀ। ਐਂਡ ਦੁਪੱਟਾ ਇਹਦਾ ਆਏਗਾ ਜੀ ਆਹ ਵਾਲਾ, 2.5 ਮੀਟਰ ਕੱਟ ਹੋਊਗਾ, ਆਹ ਦੇਖੋ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਤੇ ਪ੍ਰਾਈਸ ਦੱਸਤਾ ਤੁਹਾਨੂੰ 1350, ਸਿਰਫ ਤੇ ਸਿਰਫ 1350 ਦੇ ਵਿੱਚ ਤੁਹਾਨੂੰ ਆਹ ਬਿਊਟੀਫੁਲ ਪੀਸ ਮਿਲ ਰਿਹਾ, 2.5-2.5 ਮੀਟਰ ਕੱਟ ਹੈਗਾ ਹੈ, ਠੀਕ ਹੈ ਜੀ।
ਸਟੱਫ ਕੀ ਆ?
ਸਟੱਫ ਕਰੇਬ, ਠੀਕ ਹੈ ਜੀ, ਅੱਛੀ ਵਾਲੀ ਕਰੇਬ ਹੈ, ਲਾਈਨਿੰਗ ਲੱਗਣੀ ਹੈ ਇਹਨੂੰ, ਠੀਕ ਹੈ ਜੀ। ਸੋ ਅਗਲਾ ਪੀਸ, ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਹੋਣਗੇ, ਪ੍ਰਾਈਸ ਸਾਰਿਆਂ ਦੇ ਸੇਮ ਆ। ਆ ਜਿਹੜੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸਟਾਰਟਿੰਗ ਵਾਲੇ ਪੰਜ ਕੁ ਪੀਸ ਹੋਣੇ ਆ ਵਾਲੇ, ਠੀਕ ਹੈ। ਬਾਕੀ ਨੈਕਸਟ ਜਦੋਂ ਦੱਸੂੰਗੀ ਪ੍ਰਾਈਸ, ਤੁਹਾਨੂੰ ਨਾਲ ਹੀ ਦੱਸ ਦਾਂਗੇ ਕਿ ਆਹ ਪ੍ਰਾਈਸ ਆ। ਆਏਗੀ ਜੀ ਬਾਟਮ, ਬੜਾ ਹੀ ਪਿਆਰਾ ਐਂਡ ਬੜਾ ਹੀ ਸੌਫਟ ਜਿਹਾ ਫੈਬਰਿਕ ਹੈਗਾ ਹੈ। ਜਿੰਨੀ ਵਾਰੀ ਆਉਂਦਾ ਹੈ ਨਾ, ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਦਾ ਹੁੰਦਾ, ਨਿਕਲ ਜਾਂਦਾ ਹੁੰਦਾ ਹੈ ਬਹੁਤ ਜਲਦੀ, ਠੀਕ ਹੈ ਜੀ। ਐਂਡ ਇਹ ਆਣੀ ਹੈ ਜੀ ਇਹਦੀ ਸ਼ਰਟ, ਆ ਦੇਖੋ, ਠੀਕ ਹੈ, ਬਾਟਮ, ਸ਼ਰਟ ਤੇ ਦੁਪੱਟਾ। ਖੋਲ ਖੋਲ ਕੇ ਦਿਖਾਉਣ ਦਾ ਕਿ ਪ੍ਰਿੰਟਸ ਜਿਹੜੇ ਆ ਨਾ ਥੋੜੇ ਕਲੀਅਰ ਦਿਖ ਜਾਂਦੇ ਆ। ਆ ਦੇਖੋ ਕਿੰਨਾ ਬਿਊਟੀਫੁਲ ਪੀਸ ਹੈ, ਸੇਮ ਪ੍ਰਾਈਸ ਜੀ 1350, ਠੀਕ ਹੈ ਜੀ, 1350।
ਸ਼ਿਪਿੰਗ ਐਕਸਟਰਾ ਰਹੂਗੀ ਜੀ।
ਹਾਂਜੀ, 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 ਸ਼ਿਪਿੰਗ ਸੱਚ ਐਕਸਟਰਾ। ਸ਼ਿਪਿੰਗ ਦਾ ਨਹੀਂ ਕਹਿਣਾ ਕਿ ਸ਼ਿਪਿੰਗ ਫ੍ਰੀ ਕਰ ਦਿਓ, ਅੱਗੇ ਬੜੀ ਨੋਮੀਨਲ ਜੋ ਲੱਗਦੀ ਉਹੀ ਚਾਰਜ ਕਰੀਦੀ ਹੈ, ਠੀਕ ਹੈ ਜੀ। ਇਹ ਜੀ ਇਹਦੀ ਬਾਟਮ, ਸਾਰੇ suits ਦੇ ਜਿਹੜੇ ਕਲਰਸ ਔਰ ਪ੍ਰਿੰਟਸ ਆ ਨਾ, ਬਹੁਤ ਹੀ ਪਿਆਰੇ ਡੀਸੈਂਟ ਜੇ ਹੈਗੇ ਜੇ, ਮਿਸ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਜਿਨ੍ਹਾਂ ਨੂੰ ਵੀ ਪਸੰਦ ਆਂਦੇ ਐ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਤੇ ਦੋ ਭੇਜ, ਤੇ ਉਹਦੇ ਲਈ ਕਰਨਾ ਪੈਣਾ ਸਾਡਾ ਚੈਨਲ ਤੁਹਾਨੂੰ ਸਬਸਕ੍ਰਾਈਬ। ਠੀਕ ਹੈ ਜੀ। ਆ ਬਾਟਮ ਦੇ ਵਿੱਚ ਵੀ ਇੱਕ ਸੈਲਫ ਜਿਹਾ ਹੈਗਾ, ਪਲੇਨ ਨਹੀਂ ਹੈਗੀ, ਠੀਕ ਹੈ। ਤੇ ਇਹ ਆਣਾ ਹੈ ਜੀ ਇਹਦਾ ਦੁਪੱਟਾ। ਆ ਦੇਖੋ, ਬਿਊਟੀਫੁਲ ਪੀਸ, ਬੜੇ ਸੋਹਣੇ ਸੋਹਣੇ ਪੱਤੇ ਜੇ ਬਣੇ ਹੋਏ ਜੇ। ਸੇਮ ਪ੍ਰਾਈਸ 1350, ਠੀਕ ਹੈ ਜੀ। ਹੁਣ ਆ ਇਹਦੇ ਵਿੱਚ ਲਾਸਟ ਕਲਰ, ਠੀਕ ਹੈ ਜੀ। ਇਹ ਬੜਾ ਹੀ ਪਿਆਰਾ ਨਾ ਗ੍ਰੀਨਿਸ਼ ਜਿਹਾ ਕਾਫੀ ਸ਼ੇਡ ਸਭ ਦਾ ਮਿਕਸ ਜਿਹਾ ਹੈਗਾ, ਠੀਕ ਹੈ ਜੀ। ਇਹ ਹੈਗਾ ਜੀ ਸ਼ਰਟ ਪੀਸ, ਪ੍ਰਿੰਟ ਦੇਖੋ ਤੁਸੀਂ ਕਿੰਨਾ ਸੋਬਰ ਜਿਹਾ ਹੈ, ਠੀਕ ਹੈ ਜੀ। ਔਰ ਫੈਬਰਿਕ ਵੀ ਬੜਾ ਅੱਛਾ ਹੈ। ਬਾਟਮ, ਸ਼ਰਟ ਤੇ ਇਹ ਆਣਾ ਹੈ ਜੀ ਦੁਪੱਟਾ। ਆ ਦੇਖੋ, ਬਹੁਤ ਸੋਹਣੇ ਪੀਸ ਆ, ਮਿਸ ਕਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਠੀਕ ਹੈ ਜੀ। ਆ ਸਿੱਧਾ ਪਾਸਾ, ਸੇਮ ਪ੍ਰਾਈਸ 1350। ਸੋ ਜਿਨ੍ਹਾਂ ਨੂੰ ਵੀ ਪਸੰਦ ਆਂਦੇ ਨੇ, ਸਕਰੀਨਸ਼ਾਟ ਲੈ ਕੇ ਭੇਜ ਦਿਓ ਨੰਬਰ ਤੇ, ਅਵੇਲੇਬਿਲਿਟੀ ਪੁੱਛ ਕੇ, ਤੇ ਫੇਰ ਕਰਵਾ ਲਿਓ ਜੀ ਆਪਣੇ ਪੀਸਿਸ ਤੁਸੀਂ ਬੁੱਕ। ਅੱਛਾ, ਹੁਣ ਆ ਜਿਹੜੇ ਤਿੰਨ ਪੀਸ ਦਿਖਾਉਂਗੀ, ਇਹ ਹੈਗੇ ਜੀ ਪਿਓਰ ਕਰੇਬ ਆਉਂਦੀ ਹੈ ਨਾ ਜਿਹੜੀ, ਇਹ ਉਹ ਹੈ। ਇਹਦੇ ਨਾਲ ਨਾ ਅਟੈਚ ਹੀ ਹੋਣਾ ਹੈ ਸਾਰਾ ਕੁਝ। ਪੂਰਾ 7.5 ਮੀਟਰ ਕੱਪੜਾ ਹੁੰਦਾ ਹੈ, ਪੂਰਾ ਫੁੱਲ ਅਟੈਚ ਹੁੰਦਾ ਹੈ। ਤੇ ਤੁਹਾਨੂੰ ਇਦਾਂ ਹੀ ਦਿਖਾਉਂਦੇ ਆ, ਲੇਕਿਨ ਇਹਨਾਂ ਦੇ ਜਿਹੜੇ ਪ੍ਰਿੰਟਸ ਹੈ ਨਾ, ਬਹੁਤ ਹੀ ਪਿਆਰੇ ਆ, ਬਹੁਤ ਹੀ ਡੀਸੈਂਟ ਜੇ। ਸਰਦਾਰੀ ਸੂਟ ਕਹੀਦਾ ਨਾ ਜਿਨ੍ਹਾਂ ਨੂੰ, ਇਹ ਉਹ ਆ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਹੁਣ ਇਦਾਂ ਹੀ ਖੋਲ ਕੇ ਦਿਖਾਵਾਂਗੇ। ਇਹ ਆਣਾ ਹੈ ਜੀ ਸ਼ਰਟ ਪੀਸ, ਆਹ ਦੇਖੋ, ਬਿਊਟੀਫੁਲ ਪਿਓਰ ਦਾ ਕੱਪੜਾ ਹੈ, ਸੈਮੀ ਨਹੀਂ ਹੈਗਾ ਇਹ, ਠੀਕ ਹੈ ਜੀ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਹੈ ਕਿ ਤੁਹਾਨੂੰ ਪਿਓਰ ਕਿਹੜੇ ਭਾਅ ਦੇ ਰਹੇ ਆ, ਠੀਕ ਹੈ ਜੀ। ਆ ਆਏਗੀ ਸ਼ਰਟ ਪੀਸ, ਆ ਜਿਹੜਾ ਦਿਖ ਰਿਹਾ ਤੁਹਾਨੂੰ, ਇਹ ਹੈਗਾ ਜੇ ਦੁਪੱਟਾ ਆਹ ਵਾਲਾ, ਠੀਕ ਹੈ, ਪਿਓਰ ਦਾ ਦੁਪੱਟਾ ਹੈ, ਆਹ ਦੁਪੱਟਾ ਹੈ। ਆ ਆਏਗੀ ਜੀ ਬਾਟਮ, ਠੀਕ ਹੈ ਜੀ, ਇਹ ਆਣੀ ਹੈ ਬਾਟਮ। ਤੁਸੀਂ ਖੁਦ ਦੇਖੋ, ਪ੍ਰਿੰਟ ਬੜਾ ਪਿਆਰਾ ਹੈ, ਨਾਲੇ ਤੁਹਾਨੂੰ ਪਿਓਰ ਦਾ ਸੂਟ ਹੈਗਾ। ਕਿੰਨੇ ਚ ਦੇ ਰਹੇ ਆ ਤੁਹਾਨੂੰ? ਸਿਰਫ ਤੇ ਸਿਰਫ ਤੇ ਸਿਰਫ 1850 ਦੇ ਵਿੱਚ ਤੁਹਾਨੂੰ ਪਿਓਰ ਦਾ ਸੂਟ ਮਿਲ ਰਿਹਾ ਹੈ। ਤੁਹਾਨੂੰ ਪੂਰਾ ਖੋਲ ਕੇ ਦਿਖਾਤਾ ਹੈ। ਕੱਟ ਜਿਹੜਾ ਹੈਗਾ ਜੇ ਪ੍ਰੋਪਰ 2.5 ਮੀਟਰ ਕੱਟ ਮਿਲ ਰਿਹਾ ਤੁਹਾਨੂੰ ਹਰ ਚੀਜ਼ ਦਾ, ਸ਼ਰਟ ਦਾ, ਬਾਟਮ the and ਉਹਦਾ ਦੁਪੱਟੇ ਦਾ 2.5-2.5 ਮੀਟਰ ਕੱਟ ਮਿਲ ਰਿਹਾ ਤੁਹਾਨੂੰ। ਤਿੰਨ ਹੀ ਪੀਸਿਸ ਵਿੱਚ ਅਵੇਲੇਬਲ ਹੈਗੇ ਨੇ। ਇਹ ਕਿਸੇ ਨੇ ਨੌਗਿਆਂ ਤੇ ਲਾਉਣੇ ਸੀਗੇ, ਠੀਕ ਹੈ ਜੀ, ਉਦੋਂ ਉਹਨਾਂ ਨੇ ਲਾਏ ਸੀ ਅੱਗੇ। ਹੁਣ ਇਹ ਅਵੇਲੇਬਲ ਸਾਡੇ ਕੋਲ ਸਿਰਫ ਆ ਤਿੰਨ ਪੀਸ ਹੀ ਹੈਗੇ ਨੇ। ਜਿਨ੍ਹਾਂ ਨੂੰ ਵੀ ਪਸੰਦ ਆਂਦੇ ਨੇ, ਬਿਨਾਂ ਸੋਚੇ ਸਕਰੀਨਸ਼ਾਟ ਲੈ ਕੇ ਭੇਜ ਦਿਓ। ਬੜੀ ਅੱਛੇ ਵਾਲੀ ਤੁਹਾਡੀ ਜਿਹੜੀ ਆ ਵੈਰਾਈਟੀ ਤੁਹਾਡੀ ਜਿਹੜੀ ਬਣੇਗੀ ਪਿਓਰ ਦੇ ਵਿੱਚ, ਠੀਕ ਹੈ। ਆ ਦੇਖੋ ਸ਼ਰਟ, ਠੀਕ ਹੈ ਜੀ, ਲਾਗਿਓ ਪ੍ਰਿੰਟ ਦਿਖਾ ਦਿਓ। ਆਹ ਦੇਖੋ ਜੀ, ਕਿੰਨਾ ਪਿਆਰਾ ਹੈ, ਬੜਾ ਹੀ ਡੀਸੈਂਟ ਜਿਹਾ ਚੀਜ਼ ਹੈ, ਬਹੁਤ ਸੋਹਣਾ ਜਿਹਾ ਪੀਸ ਹੈ ਜੀ। ਆਹ ਆਏਗੀ ਜੀ ਸ਼ਰਟ, ਠੀਕ ਹੈ ਜੀ। ਔਰ ਨਾ ਇਹਦਾ ਗਲਾ ਬਣਿਆ ਹੋਇਆ ਜੀ, ਸੱਚ ਇਹ ਵੀ ਦਿਖਾ ਦਈਏ ਤੁਹਾਨੂੰ। ਆਹ ਦੇਖੋ, ਐਦਾਂ ਆਏਗਾ ਇਹ, ਠੀਕ ਹੈ ਜੀ। ਆਹ ਗਲਾ ਬਣਿਆ ਹੋਇਆ ਇਹਦਾ ਐਂਡ ਆ ਮਿਲਣਾ ਹੈ ਤੁਹਾਨੂੰ ਬਾਟਮ ਤੇ ਵਰਕ। ਆ ਆਏਗੀ ਜੀ ਇਹਦੀ ਬਾਟਮ ਚੈੱਕ ਵਾਲੀ, ਠੀਕ ਹੈ। ਐਂਡ ਇਹ ਮਿਲਣਾ ਤੁਹਾਨੂੰ ਦੁਪੱਟਾ, ਠੀਕ ਹੈ। ਬਹੁਤ ਹੀ ਪਿਆਰਾ ਪੀਸ ਹੈ ਤੇ ਪ੍ਰਾਈਸ ਤੁਹਾਨੂੰ ਦੱਸਤਾ ਹੈ ਜੀ ਕਿੰਨਾ ਇਹਦਾ, 1850 ਸਿਰਫ। ਆ ਬਹੁਤ ਹੀ ਪਿਆਰਾ ਪੀਸ ਹੈ। ਇਹਦੇ ਨਾ ਕੱਪੜੇ 'ਚ ਥੋੜਾ ਜਿਹਾ ਹੋਰ ਫਰਕ ਹੈਗਾ, ਮਤਲਬ ਇਹ ਤੁਹਾਨੂੰ ਇਹ ਚੀਜ਼ ਪਿਓਰ 'ਚ ਤੇ ਹੈਗੀ ਹੈਗੀ ਹੈ, ਪਲੱਸ ਤੁਹਾਨੂੰ ਥੋੜਾ ਲਾਈਨਿੰਗ ਦੇ ਵਿੱਚ ਮਿਲ ਰਿਹਾ ਹੈ, ਜਿਹੜਾ ਆਹ ਵਾਲਾ ਫੈਬਰਿਕ ਹੈ, ਆਹ ਵਾਲਾ ਡਿਜ਼ਾਈਨ ਹੈ, ਸੌਰੀ, ਠੀਕ ਹੈ। ਆਹ ਦੇਖੋ, ਇਹ ਆਣਾ ਜੀ ਇਹਦਾ ਗਲਾ, ਬਿਊਟੀਫੁਲ ਪੀਸ। ਆ ਦੇਖੋ ਜੀ, ਗਲਾ ਮਿਲੇਗਾ ਤੁਹਾਨੂੰ ਇਦਾਂ। ਪ੍ਰਿੰਟ ਦੇਖੋ ਤੁਸੀਂ ਇਹਦਾ, ਅੰਬੀਆਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਆ ਪੂਰੀ ਤੁਹਾਨੂੰ ਫਰੰਟ ਬੈਕ ਮਿਲ ਗਈ ਹੈ। ਆ ਆਏਗੀ ਜੀ ਬਾਟਮ, ਆਹ ਵਾਲੀ ਚੀਜ਼ ਬਾਟਮ ਤੇ ਮਿਲਣੀ ਹੈ ਤੇ ਆ ਜਿਹੜਾ ਪਿੱਛੇ ਹੈਗਾ ਦੁਪੱਟਾ, ਦੁਪੱਟੇ ਦੇ ਇਦਾਂ ਬਾਰਡਰਸ ਤੇ ਪੱਲਿਆਂ ਦੇ ਤੁਹਾਨੂੰ ਆਹ ਵਾਲਾ ਬਾਰਡਰ ਮਿਲਣਾ ਹੈ। ਸੇਮ ਪ੍ਰਾਈਸ 1850, ਪਿਓਰ ਦੀਆਂ ਚੀਜ਼ਾਂ ਤੁਹਾਨੂੰ ਮਿਲ ਰਹੀਆਂ ਨੇ ਇੰਨੇ ਘੱਟ ਪ੍ਰਾਈਸ ਦੇ ਵਿੱਚ। ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਕਿੰਨੇ ਚ ਦੇ ਰਹੇ ਆ? ਪਿਓਰ ਦੇ ਸੂਟ 1850, ਜਿਹੜੇ ਪਹਿਲਾਂ ਦਿਖਾਏ ਨੇ ਉਹ ਹੈਗੇ ਜੀ 1350। ਸ਼ਿਪਿੰਗ ਸਭ ਦੇ ਨਾਲ ਐਕਸਟਰਾ ਹੋਏਗੀ ਜੀ, ਠੀਕ ਹੈ। ਸੋ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਦਿਓ ਭੇਜ ਤੇ ਅਗਲੀਆਂ ਵੀਡੀਓਜ਼ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ, ਠੀਕ ਹੈ ਜੀ। ਬਹੁਤ ਬਹੁਤ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।